ਜਿੰਨੇ ਵੀ ਆਪਾਂ ਇਸ ਤੋਂ ਪਹਿਲਾਂ ਵੀਡੀਓ ਪਾਈਆਂ ਨੇ ਹਨਾ ਕਦੇ 500 ਪਰ ਸਿੱਟਰਾਂ ਦੀ ਡਿਲੀਵਰੀ ਹੋ ਗਈ ਕਦੇ 10 ਦੀ ਹੋ ਗਈ 20 ਦੀ ਹੋ ਗਈ 30 ਦੀ ਹੋ ਗਈ ਹਨਾ ਇੰਨੀਆਂ ਕਿ ਡਿਲੀਵਰੀਆਂ ਤਾਂ ਤੁਹਾਨੂੰ ਬਹੁਤ ਵਾਰੀ ਦਿਖਾਈਆਂ ਨੇ ਪਰ ਅੱਜ ਗੁਰਵਾਜ ਵਾਲਿਆਂ ਨੇ ਹਰਿਆਣੇ ਦੇ ਵਿੱਚ ਇੱਕ ਨਵਾਂ ਹੀ ਆਪਾਂ ਕਹਿੰਦੇ ਵੀ ਰਿਪੋਰਟ ਕੈਮ ਕਰਤਾ 100 ਸੂਪਰ ਸੀਡਰ ਆ ਜਿਹੜਾ ਇਕੱਠਾ ਡਿਲੀਵਰ ਕੀਤਾ ਗਿਆ ਨਾ 100 ਸੂਪਰ ਸੀਡਰ ਦੀ ਜੇ ਆਪਾਂ ਗੱਲ ਕਰੀਏ ਇੱਕ ਬਹੁਤ ਵੱਡੀ ਗਿਣਤੀ ਹੁੰਦੀ ਹੈ ਤਾਂ ਇੱਕ ਚੀਜ਼ ਇੱਥੇ ਆਪਾਂ ਦੇਖ ਸਕਦੇ ਹਾਂਗੇ ਵੀ ਜਿੰਨੇ ਵੀ ਕਿਸਾਨ ਨੇਗੇ بڑا ਕਿਸਾਨਾਂ ਨੂੰ ਉਤਸ਼ਾਹ ਆ ਵੀ ਅਪਾ ਕਹਿੰਦੀ ਐ ਵੀ ਅੱਗ ਨਾ ਲਾਈ ਜਾਵੇ ਅਤੇ ਧਰਤੀ ਮਾਂ ਨੂੰ ਪ੍ਰਦੂਸ਼ਣ ਰਹਿਤ ਜਿਹੜਾ ਬਣਾਇਆ ਜਾਵੇ ਨਾ ਠੀਕ ਹੈ ਕਿਸਾਨਾਂ ਨੂੰ ਖੁਦ ਨੂੰ ਇਸ ਚੀਜ਼ ਦਾ ਸਭ ਤੋਂ ਵੱਧ ਫਾਇਦਾਗਾ ਜੇ ਕੋਈ ਵੀਰ ਇਸ ਟਾਈਮ ਬੇਲਰ ਖਰੀਦਣ ਦੀ ਸਲਾਹ ਬਣਾ ਰਿਹਾ ਹੈ ਨਾ ਤਾਂ ਸਭ ਤੋਂ ਵਧੀਆ ਬੇਲਰ ਜੇ ਆਪਾਂ ਅੱਜ ਦੀ ਡੇਟ ਦੇ ਵਿੱਚ ਗੱਲ ਕਰੀਏ ਤਾਂ ਸਵਿਫਟ 1900 ਆ ਜਿਹਨੂੰ ਗੁਰਵਾਜ ਕੰਪਨੀ ਦੇ ਵੱਲੋਂ ਜਾਪਾਨ ਦੇ ਵਿੱਚ ਸਾਰਾ ਬਣਾ ਕੇ ਤੇ ਇੰਡੀਆ ਦੇ ਵਿੱਚ ਲਿਆਂਦਾ ਗਿਆ ਹੈਗਾ ਨਾ ਤੇ ਇਸ ਵੇਲਰ ਦੀ ਜੇ ਆਪਾਂ ਖਾਸियत ਦੀ ਗੱਲ ਕਰੀਏ ਵੀ ਨਾਰਮਲ ਜਿੰਨੇ 50 ਜਾਂ 55 ਐਚਪੀ ਟਰੈਕਟਰਾਂ ਤੇ ਵੇਲਰ ਚੱਲਦੇ ਆ ਉਹਨਾਂ ਦੇ ਵਿੱਚ ਜਿਹੜੀਆਂ ਜਿਹੜੀਆਂ ਸਮੱਸਿਆਵਾਂ ਆਉਂਦੀਆਂ ਨੇ ਇੱਕ ਤਾਂ ਜਿੱਦਾਂ ਬੁਸ਼ਾਂ ਤੋਂ 베アリング ਦੇ ਵਿੱਚ ਕਨਵਰਟ ਕਰਨਾ ਇਹ ਬੰਦੇ ਨੂੰ ਬਾਅਦ ਦੇ ਵਿੱਚੋਂ ਬਹੁਤ ਖਰਜਖਵਾਰੀ ਹੁੰਦੀ ਹੈ ਜਾਂ ਜਿੱਦਾਂ ਨੋਟਿਸ ਦੇ ਵਿੱਚ ਦਿੱਕਤ ਆਉਂਦੀ ਹੈਗੀ ਉਹਨਾਂ ਨੂੰ ਆਪਾਂ ਬਾਰ-ਬਾਰ ਗ੍ਰੀਸ ਕਰਨਾ ਤੇਲ ਕਰਨਾ ਉਹ ਇਹਦੇ ਵਿੱਚ ਆਟੋਮੈਟਿਕ ਗ੍ਰੀਸਿੰਗ ਹੋਊਗੀ ਬੰਦੇ ਨੂੰ ਹੱਥ ਲਾਉਣ ਦੀ ਲੋੜ ਨਹੀਂ ਆਪਾਂ ਟਾਈਮ ਸੈੱਟ ਕਰ ਦੇਣਾ ਤੇ ਆਪਣੇ ਆਪ ਗ੍ਰੀਸ ਹੁੰਦਾ ਰਹਿੰਦਾਗਾ ਜਿਹੜੀ ਚੇਨ ਟੁੱਟਣ ਦੀ ਸਮੱਸਿਆ ਆਉਂਦੀ ਹੈਗੀ ਆਮ ਬੇਲਰਾਂ ਦੇ ਵਿੱਚ ਉਹ ਸਮੱਸਿਆ ਵੀ ਇਹਦੇ ਵਿੱਚੋਂ ਦੂਰ ਹੋ ਗਈ। ਜਦੋਂ ਖੇਤ 'ਚੋਂ ਕੰਮ ਕਰਕੇ ਆਪਾਂ ਬੇਲਰ ਨੂੰ ਸੜਕ ਤੇ ਚਾੜਨਾਗਾ ਦੂਜੇ ਖੇਤ 'ਚ ਜਾਣ ਵਾਸਤੇ ਉਦੋਂ ਕੱਢ ਕੇ ਦੂਸਰੀ ਹੁੱਕ ਦੇ ਵਿੱਚ ਪਾਉਣਾ ਪੈਂਦਾਗਾ ਉਹ ਸਮੱਸਿਆ ਵੀ ਇਹਦੇ ਵਿੱਚੋਂ ਦੂਰ ਹੋ ਗਈ। ਸਾਈਜ਼ ਕੰਪੈਕਟ ਹੈਗਾ। ਕੰਮ ਬਹੁਤ ਤੇਜ਼ੀ ਨਾਲ ਕਰਦਾਗਾ ਠੀਕ ਹੈ। ਹਰ ਤਰ੍ਹਾਂ ਦੀ ਮੇਨਟੇਨੈਂਸ ਤੋਂ ਫ੍ਰੀ ਹੈਗਾ ਇਹ। ਤੁਸੀਂ ਦੇਖੋ ਵੀ ਕਿਸ ਸਪੀਡ ਦੇ ਵਿੱਚ ਆਇਲਿੰਗ ਨਾਲ ਦੀ ਨਾਲ ਸ਼ੁਰੂ ਹੋਊਗੀ। ਇਹ ਵਾਹਲਿੰਗ ਲਈ ਨਾਟਰ ਉਨੀ ਇੱਕੋ ਬਟਨ ਦੇ ਨਾਲ ਸਾਰੀ ਚੇਨਿੰਗ ਦਾ ਲੂਬ੍ਰੀਕੇਸ਼ਨ ਹੋ ਜਾਏ ਜਿੱਥੇ ਜਿੱਥੇ ਲੂਬ੍ਰੀਕੇਸ਼ਨ ਦੀ ਗ੍ਰੀਸ ਦੀ ਜ਼ਰੂਰਤ ਹੈ ਉੱਥੇ ਉੱਤੇ ਸਾਰੀ ਥਾਂ ਤੇ ਲੂਬ੍ਰੀਕੇਸ਼ਨ ਹੋ ਗਈ ਹੋ ਗਈ ਜੀ ਪਹਿਲੇ ਸੀ ਡਸਟ ਫਰੀ ਕਰੀਏ ਓਕੇ ਇੱਥੋਂ ਅੱਗੇ ਡਸਟ ਜਾਣੀ ਨਹੀਂ ਹੈਗੀ ਡਸਟ ਇੱਥੇ ਹੀ ਰਹਿ ਜਾਣੀ ਹੈ ਛੱਲੇ ਡਿੱਗੀ ਜਾਊਗੀ ਸਾਰੀ ਡਸਟ ਇੱਥੇ ਨਿਕਲ ਜਾਣੀ ਹੈ ਇਹ ਕੀ ਸਿਸਟਮੇ ਦੇ ਵਿੱਚ ਲੱਗਿਆ ਹੋਇਆ ਬਾਈ ਇਹ ਜੀ ਹੈਗਾ ਹਾਈਡਰੌਲਿਕ ਇਨਬਿਲਟ ਜਿਹੜਾ ਯੂਨਿਟ ਹੈਗਾ ਠੀਕ ਹੈ ਇਹਦਾ ਕੋਈ ਵੀ ਇੰਟਰੈਕਸ਼ਨ ਕਿਤੇ ਟਰੈਕਟਰ ਦੇ ਨਾਲ ਨਹੀਂ ਹੈਗੀ ਮਤਲਬ ਟਰੈਕਟਰ ਦੇ ਜਿਹੜਾ ਹਾਈਡਰੌਲਿਕ ਤੇਲ ਹੈ ਉਹਦੇ ਨਾਲ ਇਹਦਾ ਕੋਈ ਲਿੰਕ ਇਹਦਾ ਕੋਈ ਲਿੰਕ ਨਹੀਂ ਹੈਗਾ ਇਹਨੇ ਇੱਥੋਂ ਹੀ ਆਪਡਨ ਹੁੰਦਾ ਰਹੇਗਾ ਇਹ ਦੇਖੋ ਚੇਨ ਦਾ ਸਾਈਜ਼ ਦੇਖੋ ਤੁਸੀਂ ਬਹੁਤ ਹੈਵੀ ਹੈ ਇਹ ਨਹੀਂ ਹੈਵੀ ਡਿਊਟੀ ਚੇਨ ਪਲੱਸ ਸੇਫਟੀ ਬੋਲਟ ਲਾ ਕੇ ਸ਼ਿਫਟ ਦਾ ਮਤਲਬ ਤੇਜ਼ ਤੇ 1900 ਇਹਦੀ ਜਿਹੜੀ ਪਿਕਅਪ ਦੀ ਵਿਡਥ ਹੈ ਵਿਡਥ ਹੋ ਗਈ ਇਹ ਬਰਸ਼ ਹੈ ਬਰਸ਼ ਦੇ ਵਿੱਚ ਨਹੀਂ ਤੇਲ ਆਉਣਾ ਹੂੰ ਇਹ ਚੇਨ ਦੀ ਆਟੋ ਲਿਬ੍ਰੀਕੇਸ਼ਨ ਹੁੰਦੀ ਰਹਿਣੀ ਹੈ ਮਤਲਬ ਇਹ ਨਹੀਂ ਹੈਗਾ ਵੀ ਆਪਾਂ ਨੂੰ ਬਾਰ-ਬਾਰ ਪਿੱਛੇ ਗੇਨ ਨੂੰ ਫੋਨ ਕਰਨਾ ਪਊਗਾ ਵੀ ਲੈਂ ਹੀ ਧਾਗਾ ਮੁੱਕ ਕੇ ਲੈ ਕੇ ਆਈ ਲੈ ਕੇ ਆਈ ਹਣ ਆਪਣਾ ਹੀ ਇਹਦਾ ਇਨਵੈਸਟ ਸਾਰਾ ਹਾਈਡਰੋਲਿਕ ਆਗਾ ਦੇਖੋ ਤੁਸੀਂ ਇਧਰੋਂ ਅਡਜਸਟਮੈਂਟ ਕਰਨ ਤੋਂ ਬਾਅਦ ਉਧਰੋਂ ਜਿਹੜਾ ਆਪਣੇ ਆਪ ਜਿੱਥੇ ਵੀ ਆਪਾਂ ਸੈੱਟ ਕਰਨਾ ਅਪ ਕਰਨਾ ਡਾਊਨ ਕਰਨਾ ਦੋ ਤਿੰਨ ਚੀਜ਼ਾਂ ਇਦਾਂ ਦੀਆਂ ਨਹੀਂ ਗੀਆਂ ਵੀ ਜਿਨ੍ਹਾਂ ਨੇ ਇਸ ਬੈਲਰ ਨੂੰ ਮੇਨਟੇਨੈਂਸ ਫਰੀ ਬਣਾਤਾ ਕੰਮ ਬਹੁਤ ਤੇਜ਼ੀ ਦੇ ਨਾਲ ਹੋਣਾਗਾ ਠੀਕ ਹੈ ਤੁਸੀਂ ਇੱਕ ਆਪਕੇ ਦੀ ਵੀ ਟੈਂਸ਼ਨ ਫਰੀ ਹੋ ਕੇ ਜਿਹੜਾ ਆਪਦਾ ਕੰਮ ਕਰ ਸਕਦੇ ਹੋ ਸਾਰੀਆਂ ਚੀਜ਼ਾਂ ਦੇ ਬਾਰੇ ਗੱਲਬਾਤ ਕਰਦੇ ਆ ਮਨਪ੍ਰੀਤ ਕੀ ਹਾਲ ਚੱਲ ਬਾਈ ਬਹੁਤ ਵਧੀਆ ਕੋਈ ਨਹੀਂ ਬਹੁਤ ਵਧੀਆ ਤੁਸੀਂ ਸੁਣਾਓ ਜੀ ਤੇ ਕਿਵੇਂ ਰਿਹਾ ਸਿਸਟਮ ਗੁਰਪ੍ਰੀਤ ਜੀ ਇਹ ਜਿਹੜੀ ਮਸ਼ੀਨ ਬਣਾਈ ਆਪਾਂ ਨੇ ਜਿਹੜੀ ਮਸ਼ੀਨਾਂ ਆਪਾਂ ਇਹ ਇਨਲਾਈਨ ਬੀਲਰ ਦੀ ਗੱਲ ਕਰਦੇ ਆ ਹੂੰ ਇਹ ਜਿਹੜੀ ਮਸ਼ੀਨ ਦੀ ਬਨਾਵਟ ਹੈ ਉਹ ਰੋਬੋਟਿਕ ਸਿਸਟਮ ਤੋਂ ਬਣੀ ਹੋਈ ਹੈ ਇਹ ਠੀਕ ਹੈ ਇਹ ਰੋਬੋਟਸ ਨੇ ਜਿਹੜੀ ਮਸ਼ੀਨ ਬਣਾਈ ਹੋਈ ਹੈ ਇਹਦੇ ਤੁਸੀਂ ਵੈਲਡਿੰਗ ਦੇਖੋਗੇ ਇਹਦੇ ਤੁਸੀਂ ਟੈਕਸਚਰ ਦੇਖੋਗੇ ਮਸ਼ੀਨ ਦਾ ਤੇ ਰੋਬੋਟਿਕ ਟੈਕਸਚਰ ਆ ਮਸ਼ੀਨ ਦਾ ਓਕੇ ਸੈਕੰਡਲੀ ਤੁਸੀਂ ਜੇਕਰ ਇਹਦੀ ਆਪਾਂ ਡਿਜ਼ਾਈਨਿੰਗ ਦੀ ਗੱਲ ਕਰੀਏ ਇੱਕ ਸਪੋਰਟਸ ਲੁੱਕ ਹੈਗੀ ਹੈ ਇਹ ਬਿਲਕੁਲ ਤੇ ਹਰ ਇੱਕ সাইਜ਼ ਹਮ ਕੰਪੈਕਟਡ ਡਿਜ਼ਾਈਨ ਦੇ ਵਿੱਚ ਹੀ ਬਣੀ ਹੋਈ ਹੈ ਹਮ ਡਿਜ਼ਾਈਨ ਦੇ ਉੱਪਰ ਬਹੁਤ ਜ਼ਿਆਦਾ ਵਰਕਿੰਗ ਇਸ ਤੇ ਹੋਈ ਹੋਈ ਹੈ ਹਮ ਇਹਦੀ ਰੀਲ ਦੀ ਤੁਸੀਂ ਗੱਲ ਕਰੀ ਇੱਥੇ ਇਹਦਾ ਵਾਕਈ ਆਪਾਂ ਬੈਲਜ਼ ਨਾਲ ਕੰਪੈਰੀਸ਼ਨ ਕਰੀਏ ਇਹਦਾ ਜਿਹੜਾ ਬੜਾ ਕੰਪੈਕਟਡ ਡਿਜ਼ਾਈਨ ਹੈ ਰੀਲ ਦਾ ਬਹੁਤ ਆਪਾਂ ਰੀਲ ਦਾ ਵੀ ਤੇ ਓਵਰਆਲ ਦੀਪ ਗੱਲ ਕਰੀਏ ਵੈਸੇ ਸਾਰੇ ਹੀ ਬਹੁਤ ਜ਼ਿਆਦਾ ਕੰਪੈਕਟ ਹੈ ਹਾਂਜੀ ਤੇ ਜਿੱਦਾਂ ਹੁਣ ਆਪਾਂ ਇਹਦੀ ਰੀਲ ਦੀ ਗੱਲ ਕਰੀਏ ਪਿਕਅਪ ਏਰੀਆ ਜਿਹੜਾ ਹੈਗਾ ਕਿੰਨਾ ਸਾਈਜ਼ ਹੈ ਇਹਦਾ ਵੈਸੇ ਇਹ 1900 ਐਮਐਮ ਦੀ ਵਿਡਥ ਹੈਗੀ ਹੈ ਜੀ ਰੀਲ ਆਪਾਂ ਇਹਦਾ ਜਿਹੜਾ ਨਾਮ ਵੀ ਰੱਖਿਆ ਉਹ ਵੀ ਸਵਿਫਟ 1900 ਰੱਖਿਆ ਸਵਿਫਟ ਦਾ ਮਤਲਬ ਤੇਜ਼ ਤੇ 1900 ਇਹਦੀ ਜਿਹੜੀ ਪਿਕਅਪ ਦੀ ਵਿਡਥ ਹੈ ਵਿਡਥ ਹੋ ਗਈ ਜੀ ਉਸ ਤੋਂ ਬਾਅਦ ਜੇ ਹੁਣ ਨਾਰਮਲੀ ਆਪਾਂ ਏਸਾਈ ਦੇ ਬੈਲਰ ਦੇਖਦੇ ਹੁੰਨੇ ਆ ਜਿਹੜੇ ਇੱਕ ਸਾਈਡ ਤੇ ਹੁੰਦੇ ਨੇਗੇ ਠੀਕ ਹੈ ਸਾਈਡ ਤੇ ਉੱਤੇ ਉਹਨਾਂ ਦੀ ਪਿਕਅਪ ਹੁੰਦੀ ਹੈ ਤੇ ਟਰੈਕਟਰ ਨੂੰ ਝਟਕੇ ਝਟਕੇ ਕਾਫੀ ਦਿੰਦੇ ਨੇ ਮਤਲਬ ਆਪਾਂ ਇਹ ਨਹੀਂ ਕਹਿੰਦੇ ਵੀ ਉਹ ਚੀਜ਼ ਫੇਲ ਹੈ ਪਰ ਕਿਤੇ ਨਾ ਕਿਤੇ ਕਿਸਾਨ ਦੀਆਂ ਕਾਫੀ ਜਿਹੜੀਆਂ ਚੀਜ਼ਾਂ ਸੀਗੀਆਂ ਉਸ ਚੀਜ਼ ਨੂੰ ਲੈ ਕੇ ਸਮੱਸਿਆਵਾਂ ਸੀਗੀਆਂ ਹੁਣ ਉਹ ਸਮੱਸਿਆਵਾਂ ਦੀ ਜੇ ਗੱਲ ਕਰੀ ਉਹ ਤਕਰੀਬਨ ਸਾਰੀਆਂ ਇਹ ਦੂਰ ਕਰ ਦੂਗਾ ਗੁਰਪ੍ਰੀਤ ਜੀ ਜੇਕਰ ਮੈਂ ਆਫਸੈਟ ਤੇ ਇਨਲਾਈਨ ਬੈਲਰ ਦੀ ਗੱਲ ਕਰਾਂ ਤਾਂ ਇਨਲਾਈਨ ਬੈਲਰ ਕਿਤੇ ਜ਼ਿਆਦਾ ਬੈਟਰ ਹੈ ਆਫਸੈਟ ਬੈਲਰ ਜੀ ਇੱਕ ਤਰ੍ਹਾਂ ਦੇ ਬੈਕਸਾਈਡ ਤੇ ਕੋਈ ਐਕਸਟਰਾ ਮੈਨ ਪਾਵਰ ਦੀ ਜ਼ਰੂਰਤ ਨਹੀਂ ਪੈਂਦੀ। ਜੇ ਆਮ ਰੁਟੀਨ ਦੇ ਵਿੱਚ ਲੋਕ ਆਪਣੇ ਸਟੋਰੀ ਉੱਪਰ ਚਲਾਉਂਦੇ ਆ ਇਦਾਂ ਲਿੰਕਾਂ ਦੇ ਵਿੱਚ ਇਸ ਮਸ਼ੀਨਾਂ ਚਲਾਉਣਾ। ਠੀਕ ਹੈ। ਤੇ ਇਹਦੇ ਨਾਲ ਜਿਵੇਂ ਹਾ ਵਾਇਰਿੰਗ ਜੋੜੀ ਹੋਈ ਹੈਗੀ ਜੇ ਆਪਾਂ ਗੱਲ ਕਰੀਏ ਵੀ ਇਹਨੂੰ ਕਨੈਕਸ਼ਨ ਦਿੱਤਾ ਹੋਇਆਗਾ। ਇਸ ਵਾਇਰਿੰਗ ਦੇ ਨਾਲ ਕੀ ਕੀ ਮਤਲਬ ਕੰਟਰੋਲ ਕਰਦਾ। ਜਸਟ ਆਪਾਂ ਨੇ ਕੋਈ ਇਸ ਤੋਂ ਲੂਬ੍ਰੀਕੇਸ਼ਨ ਦੀ ਪਾਈਪ ਨਹੀਂ ਜਾਂਦੀ ਹੈਗੀ। ਠੀਕ ਹੈ। ਇੱਕ ਬੈਟਰੀ ਤੋਂ ਆਪਾਂ ਨੂੰ ਕਿਸੇ ਵੀ ਤਰ੍ਹਾਂ ਦੀ ਕੋਈ ਲੂਬ੍ਰੀਕੇਸ਼ਨ ਕੋਈ ਲੂਬ੍ਰੀਕੇਸ਼ਨ ਤਾਂ ਪਾਈਪ ਨਹੀਂ ਜਾਂਦੀ ਹੈਗੀ। ਹਮ ਜਸਟ ਆਪਾਂ ਇੱਕ ਇਹ ਤੋਂ ਇੱਕ ਕਰੰਟ ਦੀ ਆਪਾਂ ਵਾਇਰ ਲੈਣੀ ਆ ਜਿਹਦੇ ਨਾਲ ਕਿ ਇਹਦੀ ਆਟੋਮੇਸ਼ਨ ਦੇ ਵਰਕਿੰਗ ਦੇ ਵਿੱਚ ਆ ਜਾਂਦੀ ਹੈ ਓਕੇ ਹਾਂਜੀ ਬਾਕੀ ਕਿ ਮੈਂ ਤੁਹਾਨੂੰ ਦੱਸ ਦਾਂ ਕਿ ਕੀ ਕੀ ਆਟੋਮੇਸ਼ਨਸ ਆਗੀਆਂ ਨੇ ਸੇਫਟੀ ਫੀਚਰਸ ਮਸ਼ੀਨ 'ਚ ਬਹੁਤ ਜ਼ਿਆਦਾ ਨੇ ਜੀ ਮਤਲਬ ਕਿ ਇਹ ਮਸ਼ੀਨ ਫਾਰਮਰ ਨੂੰ ਸਪੈਸ਼ਲੀ ਆਪਾਂ ਕਹਿੰਦੇ ਜਿਨ੍ਹਾਂ ਵੀਰਾਂ ਨੇ ਕਿਰਾਏ ਦਾ ਕੰਮ ਕਰਨਾ ਜਿਹੜੇ ਮਤਲਬ ਕਿ ਇੱਕ 25-30 ਲੱਖ ਰੁਪਏ ਲਗਾ ਕੇ ਇੱਕ ਡਰਾਈਵਰ ਨੂੰ ਮਸ਼ੀਨ ਦੇ ਜਾਂਦੇ ਆ ਉਸ ਨੂੰ ਧਿਆਨ 'ਚ ਰੱਖਦੇ ਹੋਏ ਸੀ ਮਸ਼ੀਨ ਇਹ ਬਣਾਈ ਹੈ ਜੀ ਵੀ ਹਰ ਇੱਕ ਲੈਵਲ ਤੇ ਜਿੱਦਾਂ ਇੱਥੇ ਕਲੱਚ ਪਲੇਟ ਆ ਗਿਆ ਮੈਂ ਤੁਹਾਨੂੰ ਅੱਗੇ ਦਿਖਾਉਣਾ ਸੇਫਟ ਹਰ ਇੱਕ ਜਗ੍ਹਾ ਤੇ ਸੇਫਟੀ ਬੋਲਟ ਹੈਗਾ ਤੁਸੀਂ ਆਲਰੇਡੀ ਬਿਲਡਰ ਤੇ ਜਾਣੂ ਕੋ ਹੈਗੇ ਤੁਸੀਂ ਇਹ ਦੇਖੋ ਚੇਨ ਦਾ ਸਾਈਜ਼ ਦੇਖੋ ਤੁਸੀਂ ਬਹੁਤ ਹੈਵੀ ਹੈ ਦੂਜੀ ਹੈਵੀ ਡਿਊਟੀ ਚੇਨ ਪਲੱਸ ਸੇਫਟੀ ਬੋਲਟ ਨਾਲ ਵੀ ਕਿਤੇ ਵੀ ਕੋਈ ਡਰਾਈਵਰ ਮਸ਼ੀਨ ਦੇ ਨਾਲ ੱੱਕਾ ਕਰਦਾ ਇਹਨੂੰ ਪੰਜਾਬੀ ਚ ਆਪਾਂ ਕਹਿੰਦੇ ਨੇ ੱੱਕਾ ਕਰਦਾ ਤਾਂ ਮਸ਼ੀਨ ਤੁਹਾਨੂੰ ਇੱਕ ਵਾਰ ਅਲਾਰਮ ਜ਼ਰੂਰ ਦੇਊ ਜੀ ਕਿ ਮੇਜਰ ਬ੍ਰੇਕਡਾਊਨ ਨਾ ਆਵੇ ਤੁਸੀਂ ਆਪਣਾ ਬੋਲਟ ਚੇਂਜ ਕਰੋ ਤੇ ਮਸ਼ੀਨ ਚਲਾ ਲਓ ਹੂੰ ਮਤਲਬ ਜਿੱਦਾਂ ਆਪਣੀ ਪੀਟੀਓ ਦੇ ਵਿੱਚ ਸ਼ੇアリング ਬੋਲਟ ਹੁੰਦੀ ਹੈਗੀ ਉਸੇ ਤਰ੍ਹਾਂ ਇਹਨੇ ਬੋਲਟ ਨੇ ਬ੍ਰੇਕ ਹੋ ਜਾਣਾ ਜੇ ਕਿਸੇ ਤਰ੍ਹਾਂ ਕੋਈ ਸਮੱਸਿਆ ਇਦਾਂ ਨਹੀਂ ਆਉਂਦੀ ਹੈ ਬਿਲਕੁਲ ਜੀ ਸੈਕੰਡਲੀ ਦੇਖੋ ਜਿਹੜੀ ਮੇਨ ਬਾਕੀ ਤੁਸੀਂ ਆਫਸੈਟ ਵੇਲੂ ਦੀ ਗੱਲ ਕਰੀਏ ਚੇਨ ਦੀ ਟੁੱਟਣ ਦੀ ਪ੍ਰੋਬਲਮ ਹੁੰਦੀ ਹੈ ਆਉਂਦੀ ਹੈ ਬਿਲਕੁਲ ਉਹਦੇ ਲਈ ਡਰਾਈਵਰ ਦੇ ਉੱਪਰ ਡਿਪੈਂਡੈਂਸੀ ਹੁੰਦੀ ਹੈ ਵੀ ਉਹ ਗ੍ਰੀਸ ਕਰੂਗਾ ਨਹੀਂ ਕਰੂਗਾ ਭੁੱਲ ਗਿਆ ਜਾਂ ਨਹੀਂ ਮੂਡ ਬਣਾਇਆ ਜਾਂ ਓਨਰ ਕੋਲੇ ਹੈ ਨਹੀਂ ਉਦੋਂ ਵੀ ਇਹ ਬੰਦਾ ਕਈ ਵਾਰੀ ਠੀਕ ਕਰਦਾ ਸੀ ਤੇ ਪੋਕਾ ਜੋਕੇ ਲਗਾਤਾ ਜੀ ਹੂੰ ਇਹ ਬਰਸ਼ ਹੈ ਬਰਸ਼ ਦੇ ਵਿੱਚ ਦੀ ਤੇਲ ਆਉਣਾ ਹੂੰ ਇਹ ਚੇਨ ਦੀ ਆਟੋ ਲਿਬ੍ਰੀਕੇਸ਼ਨ ਹੁੰਦੀ ਰਹਿਣੀ ਹੈ। ਅੱਛਾ ਕਿੰਨੇ ਕਿੰਨੇ ਟਾਈਮ ਬਾਅਦ ਹੋਊਗੀ ਇਹ? ਜਿੰਨੇ ਦਾ ਆਪਾਂ ਸੈੱਟ ਕਰ ਲਾਂਗੇ ਤੁਸੀਂ 30 ਸੈਕਿੰਡ ਤੇ ਕਰ ਲਓ ਤੁਸੀਂ 10 ਮਿੰਟ ਤੇ ਕਰ ਲਓ। ਠੀਕ ਹੈ। ਇਹਦੀ ਸੈਟਿੰਗ ਹੁੰਦੀ ਹੈ। ਇਹਦੇ ਵਿੱਚ ਆ ਸਾਰੀ। ਆਪਾਂ ਆਪਣੀ ਵਰਕਿੰਗ ਦੇ ਹਿਸਾਬ ਨਾਲ ਆਪਾਂ ਕਿੰਨੀ ਮਸ਼ੀਨ ਨੂੰ ਸਪੀਡ ਤੇ ਚਲਾ ਰਹੇ ਹਾਂ ਕਦੋਂ ਆਪਾਂ ਨੂੰ ਲਿਬ੍ਰੀਕੇਸ਼ਨ ਦੀ ਰਿਕੁਆਇਰਮੈਂਟ ਹੈਗੀ ਕਦੋਂ ਨਹੀਂ ਹੈਗੀ। ਠੀਕ ਹੈ। ਆਪਾਂ ਆਪਣੇ ਅਕੋਰਡਿੰਗ ਸੈੱਟ ਕਰ ਸਕਦੇ ਹਾਂ। ਹੂੰ। ਇਹ ਇਹਦੀ ਸੈਟਿੰਗ ਕਰਨੀ ਕਿੰਨੀ ਗੌਕੀ ਆ ਵੀ ਕਿਸੇ ਕੰਪਿਊਟਰ ਨਾਲ ਕਰਨੀ ਪੈਂਦੀ ਆ ਜਾਂ ਕੀ ਹਿਸਾਬ ਕਿਤਾਬ? 3 ਬਟ ਤੁਸੀਂ ਰੀਸੈਟ ਕਰਨਾ ਹੈ ਪਲੱਸ ਮਾਈਨਸ ਕਰਨਾ ਤੇ ਸੈੱਟ ਕਰ ਦੇਣਾ ਬਸ ਇੰਨਾ ਹੀ ਕੰਮ ਹੈ ਇੰਨਾ ਹੀ ਕੰਮ ਹੈ ਜੀ ਇਹਦਾ ਹੂੰ ਕੋਈ ਬੰਦਾ ਉਹ ਉਹ ਵੀ ਕੰਮ ਇਹ ਨਹੀਂ ਹੈਗਾ ਕੋਈ ਬੰਦੇ ਨੂੰ ਬਾੜਾ ਪੜਿਆ ਲਿਖਿਆ ਹੋਣ ਦੀ ਲੋੜ ਹੈ ਜਾਂ ਹੋਰ ਇਹ ਨਹੀਂ ਜੀ ਨਹੀਂ ਨਹੀਂ ਬਿਲਕੁਲ ਨਹੀਂ ਸੈਕੰਡਲੀ ਇੱਕ ਬਟਨ ਉਹਦੇ ਜਿਸੀ ਇੱਦਾਂ ਨੇ ਦਿੱਤਾ ਹੋਇਆ ਜਿਹਨੂੰ ਤੁਸੀਂ ਪ੍ਰੈਸ ਕਰੋਗੇ ਮੈਨੂਅਲੀ ਲੂਬ੍ਰੀਕੇਸ਼ਨ ਆਪਣਾ ਹੋ ਜਾਣੀ ਹੈ अच्छा ये भी नहीं हैगा कि ऑटोमेटिक फालतू तेल वो जब अपनी लोड हैगी ओदोन भी कर सकते हो। ਤੁਸੀਂ ਸਵੇਰੇ ਮਸ਼ੀਨ ਸਟਾਰਟ ਕਰਨੀ ਹੈ। ਤੁਸੀਂ ਪਹਿਲਾਂ ਮੈਨੂਲੀ ਪ੍ਰੈਸ ਕਰ ਦੋ ਲੂਬ੍ਰੀਕੇਸ਼ਨ ਆਪਣਾ ਹੋ ਜਾਣੀ ਹੈ। ਠੀਕ ਹੈ ਸਾਰੀ ਨੂੰ ਗ੍ਰੀਸ ਹੋ ਜਾਵੇ। ਸਾਰੀ ਲੂਬ੍ਰੀਕੇਸ਼ਨ ਆਪਣਾ ਹੋ ਜਾਣੀ ਹੈ। ਨੈਕਸਟ ਆਪਾਂ ਇਹਦੀ ਇਹਦੀ ਗੱਲ ਕਰ ਬਾਕਸ ਦੀ ਗੱਲ ਕਰੀਏ। ਹੂੰ। ਇਹਦੇ ਵਿੱਚ ਪੰਜ ਵੰਡਲ ਇਧਰ ਪੈਂਦੇ ਆ ਪੰਜ ਵੰਡਲ ਉਧਰ ਪੈਂਦੇ ਆ। ਠੀਕ ਹੈ। ਮਤਲਬ ਇਹ ਨਹੀਂ ਹੈਗਾ ਵੀ ਆਪਾਂ ਨੂੰ ਬਾਰ-ਬਾਰ ਪਿੱਛੇ ਗੈਨ ਨੂੰ ਫੋਨ ਕਰਨਾ ਪਊਗਾ ਵੀ ਲੈ ਆਈ ਧਾਗਾ ਮੁੱਕ ਕੇ ਲੈ ਕੇ ਆਈ ਲੈ ਕੇ ਆਈ ਹੈ ਨਾ ਬਿਲਕੁਲ ਜੀ ਟਾਇਰ ਦਾ ਤੁਸੀਂ ਦੇਖ ਲਓ ਬੀਕੇਟੀ ਕੰਪਨੀ ਦੇ ਆਪਣੇ ਟਾਇਰ ਨੇ ਹੂੰ ਤੇ ਇਹ ਕੀ ਸਿਸਟਮੇ ਦੇ ਵਿੱਚ ਲੱਗਿਆ ਹੋਇਆ ਬਾਈ ਇਹ ਜੀ ਹੈਗਾ ਹਾਈਡਰੋਲਿਕ ਇਨਬਿਲਟ ਜਿਹੜਾ ਯੂਨਿਟ ਹੈਗਾ ਠੀਕ ਹੈ ਇਹਦਾ ਕੋਈ ਵੀ ਇੰਟਰੈਕਸ਼ਨ ਕਿਤੇ ਟਰੈਕਟਰ ਦੇ ਨਾਲ ਨਹੀਂ ਹੈਗੀ ਮਤਲਬ ਟਰੈਕਟਰ ਦੇ ਜਿਹੜਾ ਹਾਈਡਰੋਲਿਕ ਤੇਲ ਹੈ ਉਹਦੇ ਨਾਲ ਇਹਦਾ ਕੋਈ ਲਿੰਕ ਇਹਦਾ ਕੋਈ ਲਿੰਕ ਨਹੀਂ ਹੈਗਾ ਇਹਨੇ ਇੱਥੋਂ ਹੀ ਆਪਡਨ ਹੁੰਦਾ ਰਹੇਗਾ ਠੀਕ ਹੈ ਇਹ ਇਨਬਿਲਟ ਹਾਈਡਰੌਲਿਕ ਲਗ ਸਿਸਟਮ ਲੱਗਿਆ ਹੋਇਆ ਇਹਦੇ ਚ ਇਹਦੇ ਚ ਮੈਨੂਅਲ ਅਡਜਸਟਮੈਂਟ ਵੀ ਹੈਗੀ ਹੈ ਉਸ ਤੋਂ ਬਾਅਦ ਹਾਈਡਰੌਲਿਕ ਅਡਜਸਟਮੈਂਟ ਵੀ ਹੈਗੀ ਆਟੋ ਦੇ ਅੱਛਾ ਜਿਵੇਂ ਇਹਨੂੰ ਆਪਾਂ ਅਪ ਕਰਨਾ ਜਾਂ ਡਾਊਨ ਕਰਨਾ ਇੱਥੋਂ ਕਰ ਸਕਦੇ ਆ ਹਾਂਜੀ ਇੱਥੋਂ ਕਰ ਸਕਦੇ ਆ ਜੀ ਆਪਾਂ ਇਹਨੂੰ ਤੁਸੀਂ ਆਪ ਖੁਦ ਚੈੱਕ ਕਰ ਸਕਦੇ ਹੋ ਵੀ ਇਹਦੇ ਨਾਲ ਹੀ ਆਪਾਂ ਅਪ ਡਾਊਨ ਕਰ ਸਕਦੇ ਆ ਇਹ ਇਨਬਿਲਟ ਜਿਹੜਾ ਹੈਗਾ ਹਾਈਡਰੌਲਿਕ ਸਿਸਟਮ ਮਸ਼ੀਨ ਦੇ ਵਿੱਚ ਹੈਗਾ ਮਤਲਬ ਬਹੁਤ ਜ਼ਿਆਦਾ ਸਹੂਲਤਾਂ ਦੇਤੀਆਂ ਦੂਜਿਆਂ ਦੇ ਨਾਲ ਜੇ ਕੰਪੈਰੀਅਰ ਕਰੀਏ ਉਸ ਤੋਂ ਬਾਅਦ ਇਹਦੀ ਮੈਨੂਅਲ ਅਡਜਸਟਮੈਂਟ ਵੀ ਆਪਾਂ ਠੀਕ ਹੈ ਇੱਕ ਚੀਜ਼ ਮਨਪ੍ਰੀਤ ਭਾਈ ਜੇ ਨਿਗਾਹ ਮਾਰੀਏ ਵੀ ਜਿਹੜੇ ਇਹ ਨਾਟਰਸ ਨੇ ਨਾਟਰ ਇਹਦੇ ਦੂਜਿਆਂ ਨਾਲੋਂ ਮੈਨੂੰ ਜ਼ਿਆਦਾ ਵੱਡੇ ਲੱਗ ਰਹੇ ਨੇ ਵੀ ਇਸ ਚੀਜ਼ ਦੇ ਵਿੱਚ ਵੀ ਕੋਈ ਫਰਕ ਹੈ ਇਹ ਡੀ ਸ਼ੇਪ ਨਾਟਰ ਹੈਗਾ ਜੀ ਸਾਡੇ ਜਰਮਨ ਕੰਪਨੀ ਦਾ ਨਾਟਰ ਹੈ ਇਹ ਤੇ ਇਹਦੇ ਚ ਆ ਜਿਹੜਾ ਆਪਾਂ ਕਹਿਦੇ ਨੇ ਆ ਕਿ ਜਿਹੜੇ ਨਾਟਰ ਨੇ ਨਾਟ ਰਿਕਾ ਮਸ਼ੀਨ ਦਾ ਹਰਟ ਹੈ ਮੇਨ ਸਾਰਾ ਸਿਸਟਮ ਹੀ ਇੱਥੇ ਹੈ ਸਿਸਟਮ ਹੀ ਇੱਥੇ ਹੈ ਤੇ ਇਹਦੇ ਉੱਪਰ ਅਸੀਂ ਇੰਨੀ ਕਿ ਜ਼ਿਆਦਾ ਵਰਕਿੰਗ ਕਰੀ ਹੋਈ ਹੈ ਵੀ ਇਹਨੂੰ ਵੀ ਅਸੀਂ ਆਟੋ ਲੂਬ੍ਰੀਕੇਸ਼ਨ ਚ ਲਿਆ ਹੈ ਓਕੇ ਇੱਕ ਤਾਂ ਉੱਪਰ ਫੈਨ ਹੋ ਗਿਆ ਜਿਹੜਾ 24 ਘੰਟੇ ਚੱਲਦਾ ਹੀ ਰਹੂਗਾ ਠੀਕ ਹੈ ਇਹਦੇ ਤੇ ਕਿਸੇ ਵੀ ਤਰ੍ਹਾਂ ਦੀ ਕੋਈ ਡਸਟ ਜਾਂ ਪਰਾਲੀ ਉਹ ਇਹਦੇ ਉੱਤੇ ਜੰਮੂਗੀ ਨਹੀਂ ਡਸਟ ਨੂੰ ਲੈ ਕੇ ਗੁਰਪ੍ਰੀਤ ਜੀ ਅਸੀਂ ਇੰਨਾ ਕੰਮ ਕੀਤਾ ਇੱਕ ਤਾਂ ਤੁਸੀਂ ਫੈਨ ਦੀ ਆਪ 스ਪੀਡ ਚੈੱਕ ਕਰ ਸਕਦੇ ਹੋ ਠੀਕ ਹੈ ਸੈਕਿੰਡਲੀ ਮੈਂ ਤੁਹਾਨੂੰ ਦੁਬਾਰਾ ਕਿੱਲੇ ਲੈ ਕੇ ਜਾਊਂਗਾ ਤੁਸੀਂ ਜਿਹੜੀ ਅਸੀਂ ਇੱਥੇ ਨੀਚੇ ਸ਼ੀਟ ਡਿਜ਼ਾਈਨ ਕਰੀ ਹੈ ਇਹ ਪਹਿਲੇ ਹੀ ਜੀ ਡਸਟ ਫ੍ਰੀ ਕਰੀ ਹੈ ਓਕੇ ਇੱਥੋਂ ਅੱਗੇ ਡਸਟ ਜਾਣੀ ਨਹੀਂ ਹੈਗੀ ਡਸਟ ਇੱਥੇ ਹੀ ਰਹਿ ਜਾਣੀ ਹੈ ਥੱਲੇ ਡਿੱਗੀ ਜਾਊਗੀ ਸਾਰੀ ਡਸਟ ਇੱਥੇ ਨਿਕਲ ਜਾਣੀ ਹੈ ਹੂੰ ਉਹ ਇੱਕ ਇੱਕ ਚੀਜ਼ ਦੇ ਉੱਪਰ ਡਿਜ਼ਾਈਨ ਦੇ ਉੱਪਰ ਇਹ ਸਾਰੇ ਵਰਕ ਆਊਟ ਕੀਤਾ ਹੋਇਆ ਹੈ। ਤਾਂ ਇੱਕ ਚੀਜ਼ ਆਪਾਂ ਇਹ ਕਹਿ ਸਕਦੇ ਆਂ ਵੀ ਜਿੰਨੇ ਵੀ ਇਸ ਟਾਈਮ ਮਾਰਕੀਟ ਦੇ ਵਿੱਚ 55 ਜਾਂ 60 HP ਦੇ ਟਰੈਕਟਰ ਦੇ ਉੱਤੇ ਚੱਲਣ ਵਾਲੇ ਬੇਲਰ ਨੇ ਤਾਂ ਉਹਨਾਂ ਦੇ ਵਿੱਚ ਇਹ ਕਹਿ ਦਈਏ ਵੀ ਸਭ ਤੋਂ ਟੌਪ ਕਲਾਸ ਚੀਜ਼ ਬਣ ਜਾਣੀ ਹੈ। ਸਭ ਤੋਂ ਬੈਸਟ ਮਸ਼ੀਨ ਆ ਜੀ ਇਹ। ਆ ਦੇਖੋ ਤੁਹਾਨੂੰ ਮੈਂ ਦਿਖਾਉਣਾ ਤੁਹਾਨੂੰ ਇੱਥੇ। ਆ ਦੇਖੋ ਤੁਸੀਂ ਇਹਦੇ 'ਚ ਪ੍ਰੈਸ਼ਰ ਇਹ ਸਿਸਟਮ ਲੱਗਿਆ ਹੋਇਆ ਜੀ ਇਹ ਮੈਨੂਅਲ ਆਇਲ ਇੰਜੈਕਟਰ। ਇੱਥੋਂ ਤੁਸੀਂ ਸੈੱਟ ਕਰਦੇ ਨੇ ਤੁਹਾਨੂੰ ਤਿੰਨ ਬਟਨ ਨੇ ਜਿੰਨੇ ਸੈਕੰਡ ਦੇ ਸੈੱਟ ਕਰਨਾ ਆਟੋ ਲੂਬ੍ਰੀਕੇਟਰ ਹੈ ਆ ਲੂਬ੍ਰੀਕੇਸ਼ਨ ਚੱਲੇਗੀ ਮੈਨੂਲੀ ਓਕੇ ਆ ਤੁਸੀਂ ਦੇਖੋਗੇ ਇਥੋਂ ਆ ਰਿਹਾ ਆ ਰੋ ਗਿਆ ਆ ਸ਼ੁਰੂ ਹੋ ਗਿਆ ਵਾਹ ਆ ਗਿਆ ਵਾਹ ਉਹ ਦੇਖੋ ਇਥੇ ਵੈਲਿੰਗ ਚੱਲ ਸੋ ਕਿਤੇ ਵੀ ਡਰਾਈਵਰ ਦੇ ਉੱਪਰ ਡਿਪੈਂਡੈਂਸੀ ਨਹੀਂ ਹੈਗੀ ਵੱਡੇ ਵੀਰਾਂ ਨੇ ਸਾਨੂੰ ਇਹੀ ਕੰਪਲੇਂਟ ਆ ਰਹੀ ਸੀ ਜਿਹੜੇ ਵੱਡੇ ਲੈਵਲ ਤੇ ਕੰਮ ਕਰਦੇ ਬੀਲਰ ਦਾ ਵੀ ਡਰਾਈਵਰਾਂ ਨੂੰ ਸੀ ਮਸ਼ੀਨ ਦੇ ਦੇਣਾ ਸਾਡੀ ਮਸ਼ੀਨ ਦੀ ਲਾਈਫ ਨਹੀਂ ਹੁੰਦੀ ਇਹਨੇ ਝਟਕਾ ਨਹੀਂ ਮਾਰਨਾ ਮਸ਼ੀਨ ਨੇ ਟਰੈਕਟਰ ਦੇ ਟਾਇਰਾਂ ਦੀ ਲਾਈਫ ਵੀ ਵੱਧਦੀ ਹੈ ਟਰੈਕਟਰ ਦੀ ਲਾਈਫ ਵੀ ਵੱਧਦੀ ਹੈ ਤੇ ਮਸ਼ੀਨ ਦੀ ਲਾਈਫ ਤਾਂ ਵਧਣੀ ਵਧਣੀ ਹੈ ਤੁਸੀਂ ਦੇਖੋ ਵੀ ਕਿਸ ਸਪੀਡ ਦੇ ਵਿੱਚ ਆਇਲਿੰਗ ਨਾਲ ਦੀ ਨਾਲ ਸ਼ੁਰੂ ਹੋਊਗੀ ਇਹ ਆਇਲਿੰਗ ਕੋਲੇ ਨਾਟਰ ਨਹੀਂ ਇੱਕੋ ਬਟਨ ਦੇ ਨਾਲ ਸਾਰੀ ਚੀਜ਼ਾਂ ਦਾ ਲੂਬ੍ਰੀਕੇਸ਼ਨ ਹੋਏਗਾ ਜਿੱਥੇ ਜਿੱਥੇ ਲੂਬ੍ਰੀਕੇਸ਼ਨ ਦੀ ਗ੍ਰੀਸ ਦੀ ਜ਼ਰੂਰਤ ਹੈ ਉੱਥੇ ਤੇ ਸਾਰੀ ਥਾਂ ਤੇ ਲੂਬ੍ਰੀਕੇਸ਼ਨ ਹੋਊਗੀ ਹੋ ਗਈ ਜੀ ਉੱਥੇ ਲੂਬ੍ਰੀਕੇਸ਼ਨ ਚੱਲੀ ਗਈ ਹੂੰ ਤੇ ਉਸ ਤੋਂ ਇਲਾਵਾ ਇੱਥੇ ਜਿਹੜੇ ਆ ਬਟਨ ਨੇਗੇ ਇਹਨਾਂ ਦਾ ਕੀ ਕੰਮ ਹੈ ਇੱਥੇ ਗੁਰਪ੍ਰੀਤ ਜੀ ਆਪਾਂ ਨੂੰ ਪਤਾ ਲੱਗਣਾ ਵੀ ਕਿੰਨੀਆਂ ਬੇਲਜ਼ ਮਸ਼ੀਨ ਨੇ ਬਣਾਦੀਆਂ ਹੂੰ ਡਰਾਈਵਰ ਨੂੰ ਟਰੈਕਟਰ ਦੀ ਬੈਠ ਕੇ ਪਤਾ ਚੱਲ ਜਾਣਾ ਕਿ ਕਿੰਨੀਆਂ ਬੀਲਜ਼ ਮੇਰੀਆਂ ਬਣ ਚੁੱਕੀਆਂ ਨੇ ਠੀਕ ਹੈ ਕਾਊਂਟਿੰਗ ਜਾਣੀ ਇੱਥੇ ਹੁੰਦੀ ਹੈ ਕਾਊਂਟਿੰਗ ਇੱਥੇ ਹੋਣੀ ਹੈ ਜੀ ਮਸ਼ੀਨ ਤੇ ਬਾਕੀ ਤੁਸੀਂ ਡਿਜ਼ਾਈਨ ਦਾ ਦੇਖ ਲਓ ਬਿਲਕੁਲ ਇੱਕ ਕੰਪੈਕਟਡ ਡਿਜ਼ਾਈਨ ਹੈ ਜੀ ਜਿਹੜੀ ਆਪਾਂ ਮੇਨ ਗੱਲਬਾਤ ਕਰੀਏ ਮਨਪ੍ਰੀਤ ਜੀ ਹੁਣ ਇਹ ਕਿਸੇ ਨੇ ਖਰੀਦਣਾਗਾ ਹਾਂਜੀ ਬੰਦੇ ਨੇ ਆਪਣੀ ਫਾਈਲ ਅਪਲਾਈ ਕਰੀ ਹੋਈ ਹੈਗੀ ਸਬਸਿਡੀ ਵਾਸਤੇ ਤਾਂ ਉਹਦਾ ਕੀ ਸਾਰਾ ਪ੍ਰੋਸੈਸ ਹੈਗਾ ਸਾਡੇ ਅਥਾਰਟੀ ਡੀਲਰ ਸਾਡਾ ਡਿਸਟ੍ਰਿਕਟ 'ਚ ਬੈਠੇ ਹੈ ਜੀ ਜੀ ਸਾਰੇ ਕੋਲ ਮਸ਼ੀਨ ਸਾਡੀ ਹੈਗੀਆਂ ਨੇ ਠੀਕ ਹੈ ਕਸਟਮਰ ਉੱਥੇ ਜਾ ਕੇ ਦੇਖ ਸਕਦਾ ਹੈ ਇਨ ਕੇਸ ਕਿਸੇ ਵੀ ਕਸਟਮਰ ਨੂੰ ਟ੍ਰਾਇਲ ਚਾਹੀਦਾ ਹੈ ਤਾਂ ਅਸੀਂ ਰੈਡੀ ਆ ਅਸੀਂ ਟ੍ਰਾਇਲ ਵੀ ਕਰਵਾ ਕੇ ਦੇਵਾਂ ਓਕੇ ਫੀਲਡ ਡੈਮੋ ਯਾਨੀ ਫੀਲਡ ਡੈਮੋ ਅਸੀਂ ਕਰਵਾ ਕੇ ਦੇਵਾਂ ਤੇ ਇੱਕ ਵੀਰੋ ਮੇਰੀ ਤੁਹਾਡੇ ਚਰਨਾਂ ਦੇ ਵਿੱਚ ਬੇਨਤੀ ਇਹ ਹੈ ਵੀ ਜਿੰਨੇ ਵੀ ਵੀਰ ਇਹਦੋਂ ਪਹਿਲਾਂ ਬੀਲਰ ਦਾ ਕੰਮ ਕਰ ਰਹੇ ਨੇ ਠੀਕ ਹੈ ਤਾਂ ਤੁਹਾਨੂੰ ਪਹਿਲਾਂ ਵਾਲੇ ਬੀਲਰਾਂ ਦੇ ਨਾਲ ਜਿੰਨੀਆਂ ਸਮੱਸਿਆਵਾਂ ਆ ਰਹੀਆਂ ਨੇ ਉਹਨਾਂ ਸਾਰੀਆਂ ਦਾ ਇਹ ਸਮਾਧਾਨ ਕਰੂਗੀ ਤਾਂ ਤੁਸੀਂ ਇੱਕ ਵਾਰੀ ਟ੍ਰਾਇਲ ਇਹਦਾ ਲੈ ਕੇ ਜਰੂਰ ਦੇਖੋ ਕਿਉਂਕਿ ਜੇ ਸਾਡੇ ਸਮਾਜ ਦੇ ਰਾਹੀਂ ਥੋੜਾ ਕੋਈ ਫਾਇਦਾ ਹੁੰਦਾਗਾ ਠੀਕ ਹੈ ਤੁਹਾਡੀਆਂ ਉਹ ਦਿੱਕਤਾਂ ਖਤਮ ਹੁੰਦੀਆਂ ਨੇ ਠੀਕ ਹੈ ਤੁਹਾਨੂੰ ਇੱਕ ਇਦਾਂ ਦੀ ਮਸ਼ੀਨ ਮਿਲਦੀ ਹੈ ਜਿਹਦੇ ਨਾਲ ਤੁਸੀਂ ਲਗਾਤਾਰ ਕੰਮ ਕਰ ਸਕਦੇ ਹੋ ਤਾਂ ਮਤਲਬ ਓਵਰਆਲ ਫਾਇਦਾਗਾ ਇਹ ਚੀਜ਼ ਦਾ ਕੰਪਨੀ ਨੂੰ ਵੀ ਮਾਣ ਹੋਊਗਾ ਤੇ ਤੁਹਾਨੂੰ ਵੀ ਫਾਇਦਾ ਹੋਊਗਾ ਸੋ ਨੰਬਰ ਸਕਰੀਨ ਤੇ ਚੱਲ ਰਿਹਾਗਾ ਇਸ ਨੰਬਰ ਦੇ ਉੱਤੇ ਤੁਸੀਂ ਗੱਲਬਾਤ ਕਰ ਸਕਦੇ ਹੋ ਤੇ ਕਰਕੇ ਆਪਣੀ ਜਿਹੜੀ ਡੈਮੋ ਵੀ ਲੈ ਸਕਦੇ ਹੋ ਜੇ ਬੈਲਰ ਖਰੀਦਣਾਂਗਾ ਕੋਈ ਸਬਸਿਡੀ ਰਿਲੇਟਰ ਥੋੜੀ ਕੁਐਰੀ ਹੈਗੀ ਉਹ ਵੀ ਤੁਸੀਂ ਗੱਲਬਾਤ ਕਰ ਸਕਦੇ ਹੋ ਬਹੁਤ ਧੰਨਵਾਦ ਮਨਪੀਰ ਜੀ ਥੈਂਕ ਯੂ ਗੁਰਪੀ ਜੀ ਥੈਂਕ ਯੂ ਥੈਂਕਸ ਅ ਲੋਟ